ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੇ welcome ਆ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਆਪਾਂ ਵਲੌਗ 8 ਵਜੇ ਸ਼ੁਰੂ ਕਰਤਾ ਤੇ ਆਸ਼ਾ ਕਰਦੇ ਆ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਉਸ ਪ੍ਰਮਾਤਮਾ ਅੱਗੇ ਦਿਲੋਂ ਅਰਦਾਸ ਆ ਕਿ ਤੁਹਾਡੇ ਪਰਿਵਾਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ 6 ਤਰੀਕ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮਨਾਇਆ ਜਾਣਾ ਤੇ ਸਾਰੀਆਂ ਸੰਗਤਾਂ ਨੂੰ Raju faridkotiya ਵੱਲੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਢੇਰ ਸਾਰੀਆਂ ਮੁਬਾਰਕਾਂ ਜੀ। ਮੇਰੇ ਪਿੱਛੇ ਦੇਖ ਸਕਦੇ ਆ ਤੁਸੀਂ, ਸਕੂਲ ਵਾਲੀ ਵੈਨ ਆ ਜਿਹੜੀ ਜਾ ਰਹੀ ਆ ਤੇ ਇੱਕ ਅੱਗੇ ਜਿਹੜੀ ਸਕੂਲੀ ਬੱਸ ਸੀਗੀ, ਬੱਚਿਆਂ ਦੇ ਨਾਲ ਬਹੁਤ ਜ਼ਿਆਦਾ ਭਰੀ ਸੀਗੀ ਤੇ ਪ੍ਰਸ਼ਾਸਨ ਨੇ ਵੀ ਉਹਦੇ ਤੇ ਕਾਰਵਾਈ ਕੀਤੀ, ਪਰ ਜਿਹੜੇ ਮੇਰੇ ਵੀਰ ਆ ਸਕੂਲੀ ਵੈਨਾਂ ਵਾਲੇ, ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਕਿ ਜ਼ਿਆਦਾ ਓਵਰਲੋਡ ਸਵਾਰੀਆਂ ਨਾ ਬਹਾਉਣ ਤੇ ਆਪਣੀ ਗੱਡੀ ਦੇ ਕਾਗਜ਼ ਪੱਤਰ ਤੇ ਟਾਈਮ ਦੇ ਸਿਰ ਤੇ ਉਹਨਾਂ ਦੀ ਸਰਵਿਸ ਕਰਾਉਣ ਤਾਂ ਕਿ ਬੱਚਿਆਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਸਾਰੇ ਦੋਸਤਾਂ ਦਾ ਦਿਲੋਂ ਧੰਨਵਾਦ ਕਰਦੇ ਆ ਕਿ ਤੁਸੀਂ ਮੇਰੀਆਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਤੇ ਆਪਣਾ ਫੇਸਬੁੱਕ ਵਾਲਾ ਚੈਨਲ ਆ ਜਿਹੜਾ ਮੋਨੋਟਾਈਜ਼ ਹੋ ਗਿਆ ਤੇ ਜਲਦੀ ਕਮਾਈ ਸ਼ੁਰੂ ਹੋ ਜਾਣੀ ਆ, ਬਸ ਦੱਬ ਕੇ ਸਪੋਰਟ ਜ਼ਰੂਰ ਕਰਿਓ। ਲਓ ਜੀ ਬਈ, 18 ਫੁੱਟਾ ਰੋਡ ਆ ਤੇਰੇ ਤੇ ਬਹੁਤ ਜ਼ਿਆਦਾ ਆਵਾਜਾਈ ਰਹਿੰਦੀ ਤੇ ਸਾਹਮਣੇ ਇੱਕ ਦਰਵੇਸ਼ ਦਾ ਛੋਟਾ ਜਿਹਾ ਬੱਚਾ ਸੀ, ਕੋਈ ਕਾਰ ਵਾਲਾ ਵੀਰ ਉਹਨੂੰ ਫੇਟ ਮਾਰ ਕੇ ਮਾਰ ਗਿਆ। ਤੇ ਇਹ ਆ ਜੀ ਸਾਡਾ ਸੁਖਵੀਰਾ ਵੀਰ ਜਿਹੜਾ ਉਹਨੂੰ ਦਫਨਾਉਣ ਦੀ ਸੇਵਾ ਨਿਭਾ ਰਿਹਾ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਆ ਕਿ ਵੀਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਬਈ ਇਹੋ ਜਿਹੀ ਸੇਵਾ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ ਤੇ ਵੀਰ ਦੇ ਹਿੱਸੇ ਬਹੁਤ ਹੀ ਵਧੀਆ ਸੇਵਾ ਆਈ ਆ, ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ ਸੁਖਵੀਰੇ ਵੀਰ ਨੇ।
ਹੁਣ ਫੋਟੋ ਕਿਹਦੀ ਬਣਾਈ ਜਾਂਦੇ?
ਲਓ ਜੀ, ਬਾਈ ਨੇ ਉਸ ਦਰਵੇਸ਼ ਨੂੰ ਕਹੀ ਦੇ ਸਹਾਰੇ ਨਾਲ ਇਹ ਚੱਕ ਲਾ, ਚੱਕ ਲਾ ਜਵਾਨ, ਚੱਕ ਲਾ, ਬਹੁਤ ਵੱਡੀ ਸੇਵਾ ਤੇਰੀ। ਇਹ ਹਾਂ, ਇਹਦੇ ਨਾਲ ਕਰ ਲਾ ਕਹੀ ਦੇ ਉੱਤੇ ਇਹਨੂੰ। ਚੱਲ ਬਈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸ਼ੁਕਰ ਮਾਲਕਾ ਤੇਰਾ। ਵਾਹਿਗੁਰੂ, ਵਾਹਿਗੁਰੂ। ਮਿੱਟੀ ਪਾ ਦੇ, ਮਿੱਟੀ ਪਾ ਦੇ ਉੱਤੇ। ਲਓ ਜੀ ਭਾਈ, ਇਸ ਟਾਈਮ ਹੈਗੇ ਆਪਾਂ ਆਪਣੇ ਘਰ ਦੀ ਛੱਤ ਤੇ ਆ। ਗੁਰਦੁਆਰਾ ਸਾਹਿਬ ਵਿੱਚ ਪਾਠੀ ਸਿੰਘ ਪਾਠ ਕਰਨ ਲੱਗ ਗਏ ਆ। ਸ਼ਾਮਾਂ ਪੈ ਚੱਲੀਆਂ, ਸ਼ਾਮ ਦੇ 5:30 ਹੋ ਗਏ ਆ। ਤੇ ਜਦੋਂ ਸੁਬਾਹ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਿੱਚ ਪਾਠੀ ਸਿੰਘ ਪਾਠ ਕਰਦੇ ਆ ਤੇ ਪੰਛੀਆਂ ਦੇ ਚਹਿਚਲਾਉਂਦੀਆਂ ਆਵਾਜ਼ਾਂ ਆਉਂਦੀਆਂ ਤੇ ਮਨ ਨੂੰ ਬੜਾ ਸਕੂਨ ਮਿਲਦਾ ਬਈ। ਸੂਰਜ ਦੇਵਤਾ ਵੀ ਅੱਜ ਦੇ ਦਿਨ ਨੂੰ ਅਲਵਿਦਾ ਕਹਿ ਗਿਆ। ਤੇ ਅੱਜ ਦਾ ਵਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਆ ਤੇ ਮਿਲਦੇ ਆ ਕੱਲ੍ਹ ਕਿਸੇ ਨਵੇਂ ਵਲੌਗ ਦੇ ਨਾਲ ਕਿਸੇ ਨਵੀਂ ਲੋਕੇਸ਼ਨ ਤੇ। ਧੰਨਵਾਦ ਜੀ।